ਕਿਸਾਨਾਂ ਵੱਲੋਂ ਐਮਐਸਪੀ ਗਰੰਟੀ ਕਾਨੂੰਨ ਤੇ ਨਾਲ ਕਰਜ਼ਾ ਖਤਮ ਕਰਨ ਨੂੰ ਲੈ ਕੇ ਹਰਿਆਣਾ ਬਾਰਡਰ ਤੇ ਲਗਾਤਾਰ ਪਿਛਲੇ 8 ਦਿਨ ਤੋਂ ਧਰਨਾ ਦਿੱਤਾ ਜਾ ਰਿਹਾ ਹੈ ਤੇ ਚਾਰ ਦੌਰ ਦੀ ਗੱਲਬਾਤ ਵੀ ਜਿਹੜੀ ਕਿ ਕਿਸਾਨਾਂ ਅਤੇ ਕੇਂਦਰੀ ਮੰਤਰੀ ਦਰਮਿਆਨ ਹੋਈ ਸੀਗੀ, ਪਰ ਕੋਈ ਵੀ ਗੱਲਬਾਤ ਜਿਹੜੀ ਕਿ ਉਹ ਆਪਣੇ ਸਿਰੇ ਨਹੀਂ ਚੜ੍ਹ ਸਕੀ। ਤਾਂ ਕਿਸਾਨਾਂ ਨੇ ਐਲਾਨ ਕੀਤਾ ਸੀਗਾ 3 ਦਿਨ ਵਾਸਤੇ ਬੀਜੇਪੀ ਦੇ ਆਗੂਆਂ ਦਾ ਜਿਹੜਾ ਕਿ ਘਰਾਂ ਦਾ ਬਾਹਰ ਧਰਨਾ ਦਿੱਤਾ ਜਾਵੇਗਾ, ਘਿਰਾਓ ਕੀਤਾ ਜਾਵੇਗਾ। ਤਾਂ ਤੁਹਾਨੂੰ ਦਿਖਾ ਦਿੰਦੇ ਹਾਂ ਜਿਹੜੇ ਕਿ ਟੈਂਟ ਲੱਗਣੇ ਸ਼ੁਰੂ ਹੋ ਗਏ ਨੇ। ਇੱਥੇ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਸੀ ਬਲਾਕ ਵਿਖੇ ਅਜਨਾਲਾ ਹਾਊਸ ਹੈ, ਜਿੱਥੇ ਕਿ ਅਮਰਪਾਲ ਸਿੰਘ ਬੋਨੀ ਦਾ ਘਰ ਹੈ ਤੇ ਨਾਲ ਨਾਲ ਬੀਜੇਪੀ ਆਗੂ ਰਜਿੰਦਰ ਮੋਹਨ ਸਿੰਘ ਛੀਨਾ ਦੀ ਵੀ ਕੋਠੀ ਇੱਥੇ ਹੀ ਹੈ। ਤੇ ਕਿਸਾਨ ਜਿਹੜੇ ਨੇ ਇੱਥੇ 3 ਦਿਨ ਵਾਸਤੇ ਲਗਾਤਾਰ ਹੁਣ ਧਰਨੇ ਤੇ ਬੈਠ ਗਏ ਨੇ। ਤਿਆਰੀ ਤੁਹਾਨੂੰ ਦਿਖਾ ਦਿੰਦੇ ਹਾਂ। ਟੈਂਟ ਜਿਹੜੇ ਕਿ ਉਹ ਇੱਥੇ ਗੱਡੇ ਜਾ ਰਹੇ ਨੇ, ਕਿਉਂਕਿ ਦਿਨ ਰਾਤ ਦਾ ਜਿਹੜਾ ਕਿ ਇਹ 3 ਦਿਨ ਦਾ ਧਰਨਾ ਇੱਥੇ ਲਗਾਇਆ ਗਿਆ ਹੈ। ਡਿਮਾਂਡ ਇਹੀ ਕੀਤੀ ਜਾ ਰਹੀ ਹੈ, ਕੇਂਦਰ ਸਰਕਾਰ ਕਿਸਾਨਾਂ ਦੀਆਂ ਹੱਕੀ ਮੰਗਾਂ ਜਿਹੜੀ ਕਿ ਉਹ ਲਾਗੂ ਕਰੇ। ਤੇ ਲਗਾਤਾਰ ਜਿਹੜੇ ਕਿ ਕਿਸਾਨ ਨੇ ਸੜਕਾਂ ਤੇ ਨੇ, ਬਾਰਡਰਾਂ ਤੇ ਨੇ ਤੇ ਹੁਣ ਭਾਜਪਾ ਆਗੂਆਂ ਦੇ ਘਰਾਂ ਦੇ ਬਾਹਰ ਧਰਨੇ ਤੇ ਬੈਠ ਗਏ ਨੇ। ਔਰ ਉਹਨਾਂ ਦਾ ਇਹੀ ਆਖਣਾ ਹੈ ਵੀ ਜੇਕਰ ਜਿੰਨਾ ਚਿਰ ਉਹਨਾਂ ਦੀ ਡਿਮਾਂਡਸ ਪੂਰੀ ਨਹੀਂ ਹੁੰਦੀਆਂ ਤਾਂ ਇਹ ਧਰਨੇ ਹੋਰ ਵੀ ਲਗਾਤਾਰ ਅੱਗੇ ਆਉਣ ਵਾਲੇ ਦਿਨਾਂ ਵਿੱਚ ਵੀ ਜਾਰੀ ਰਹਿਣਗੇ। ਐਮਐਸਪੀ ਦੀ ਗਰੰਟੀ ਕਾਨੂੰਨ ਨੂੰ ਲੈ ਕੇ, ਨਾਲ ਨਾਲ ਕਿਸਾਨਾਂ ਦੇ ਕਰਜ਼ਾ ਮਾਫ ਨੂੰ ਲੈ ਕੇ ਬਹੁਤ ਵੱਡੀ ਗਿਣਤੀ ਵਿੱਚ ਕਿਸਾਨ ਨੇ ਜਿਹੜੇ ਕਿ ਹਰਿਆਣਾ ਬਾਰਡਰਾਂ ਤੇ ਡਟੇ ਹੋਏ ਨੇ ਤੇ ਦਿੱਲੀ ਦੀਆਂ ਬਰੂਹਾਂ ਵੱਲ ਨੂੰ ਕੱਲ੍ਹ ਕੂਚ ਕਰਨਾ ਕਿਸਾਨਾਂ ਨੇ। ਤਾਂ 3 ਦਿਨ ਦਾ ਜਿਹੜਾ ਕਿ ਭਾਜਪਾ ਦੇ ਆਗੂਆਂ ਦੇ ਘਰਾਂ ਦੇ ਬਾਹਰ ਧਰਨਾ ਜਿਹੜਾ ਦਿੱਤਾ ਜਾ ਰਿਹਾ। ਗੱਲਬਾਤ ਵੀ ਕਰ ਰਹੇ ਨੇ, ਜਤਿੰਦਰ ਸਿੰਘ ਛੀਨਾ ਸਾਡੇ ਨਾਲ ਨੇ, ਕਿਸਾਨ ਆਗੂ ਨੇ, ਗੱਲਬਾਤ ਉਹਨਾਂ ਨਾਲ ਕਰ ਲੈਣੇ। ਭਾਜੀ, 3 ਦਿਨ ਦਾ ਜਿਹੜਾ ਤੁਸੀਂ ਮਿੱਥਿਆ, 3 ਦਿਨ ਦਾ ਜਿਹੜਾ ਕਿ ਧਰਨਾ ਦੇਣਾ ਤੁਸੀਂ ਇੱਥੇ ਭਾਜਪਾ ਆਗੂ ਦੇ ਘਰ ਦੇ ਬਾਹਰ, ਤੇ ਕਿੱਥੇ ਅੱਜ ਤੁਸੀਂ ਧਰਨਾ ਦੇ ਰਹੇ ਹੋ?
ਮੈਂ ਜਤਿੰਦਰ ਸਿੰਘ ਛੀਨਾ, ਸੂਬਾ ਮੀਤ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ। ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਲੀ ਦੇ ਬਾਰਡਰਾਂ ਤੇ ਜਿਹੜੇ ਕਿਸਾਨ ਆਪਣਾ ਰੋਸ ਪ੍ਰਦਰਸ਼ਨ ਕਰਨ ਲਈ ਦਿੱਲੀ ਜਾ ਰਹੇ ਸੀਗੇ, ਉਹਨਾਂ ਨੂੰ ਰੋਕ ਕੇ ਬੜੀਆਂ ਸਖਤ ਵਾੜਾਂ ਲਾ ਕੇ, ਬੜਾ ਬੈਰੀਕੇਡਿੰਗ ਕਰਕੇ ਉਹਨਾਂ ਨੂੰ ਰੋਕ ਕੇ ਜਿੰਨਾ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਵਰ੍ਹਾਏ ਆ, ਪਲਾਸਟਿਕ ਦੀਆਂ ਗੋਲੀਆਂ ਚਲਾਈਆਂ, ਤਸ਼ੱਦਦ ਕੀਤਾ ਉਹਨਾਂ ਦੇ, ਕਿਸਾਨਾਂ ਦੀਆਂ ਮੌਤਾਂ ਵੀ ਹੋ ਗਈਆਂ ਨੇ, ਕਿਸਾਨ ਬੁਰੀ ਤਰ੍ਹਾਂ ਜ਼ਖਮੀ, ਇੱਕ ਕਿਸਾਨ ਦੀ ਅੱਖਾਂ ਦੀ ਰੋਸ਼ਨੀ ਵੀ ਜਾਂਦੀ ਰਹੀ ਆ। ਇਹ ਜਿਹੜਾ ਸਾਰਾ ਜ਼ੁਲਮ ਸਿਤਮ ਸਰਕਾਰ ਨੇ ਕਿਸਾਨਾਂ ਦੇ ਢਾਇਆ, ਉਹਦਾ ਵਿਰੋਧ ਕਰਨ ਲਈ ਭਾਜਪਾ ਨੂੰ ਦਬਾਅ ਥੱਲੇ ਲਿਆਉਣ ਲਈ ਪੰਜਾਬ ਭਾਜਪਾ ਨੂੰ, ਪੂਰੇ ਦੇਸ਼ ਦੀ ਭਾਜਪਾ ਨੂੰ ਅੱਜ ਪੰਜਾਬ ਦੇ ਵਿੱਚ ਪੰਜਾਬ ਦੇ SKM ਦੇ ਚੈਪਟਰ ਨੇ ਭਾਜਪਾ ਦੇ ਆਗੂਆਂ ਦੇ ਘਰਾਂ ਦੇ ਅੱਗੇ 3 ਦਿਨ ਦੇ ਧਰਨਿਆਂ ਦਾ ਐਲਾਨ ਕੀਤਾ। 20, 21, 22 ਤੱਕ ਇਹ ਧਰਨੇ ਜਿਹੜੇ ਜਾਰੀ ਰਹਿਣਗੇ।
ਜੀ।
ਔਰ ਅੱਜ ਦਾ ਧਰਨਾ ਜਿਹੜਾ ਅੰਮ੍ਰਿਤਸਰ ਦੇ ਵਿੱਚ, ਉਹ ਰਜਿੰਦਰ ਮੋਹਨ ਸਿੰਘ ਛੀਨਾ ਜਿਹੜੇ ਸੀਨੀਅਰ ਆਗੂ ਨੇ BJP ਦੇ, ਔਰ ਅਮਰਪਾਲ ਸਿੰਘ ਬੋਨੀ ਅਜਨਾਲਾ ਹਲਕਾ ਇੰਚਾਰਜ ਅਜਨਾਲਾ ਦੇ ਬੂਹੇ ਅੱਗੇ ਜਿਹੜਾ ਅੱਜ ਦਾ ਧਰਨਾ ਲੱਗਾ, ਔਰ ਇਹ ਧਰਨਾ 3 ਦਿਨ ਲਗਾਤਾਰ ਜਿਹੜਾ ਉਹ ਜਾਰੀ ਰਹੂਗਾ।
ਪਿਛਲੇ ਜੇ ਗੱਲ ਕਰ ਲਈਏ 2020 ਦੀ, ਉਦੋਂ ਜਦੋਂ ਦਿੱਲੀ ਦੀ ਬਰੋਹਾਂ ਤੇ ਸਵਾ ਸਾਲ ਕਿਸਾਨ ਡਟ ਰਹੇ ਸੀ, 700 ਤੋਂ ਜ਼ਿਆਦਾ ਕਿਸਾਨ ਸ਼ਹੀਦ ਹੋ ਗਏ ਸੀਗੇ, ਤਾਂ ਤੁਹਾਨੂੰ ਲੱਗਦਾ ਨਹੀਂ ਵੀ ਇਸ ਵਾਰ ਵੀ ਜ਼ਿਆਦਾ ਜਿਹੜਾ ਕਿ ਨੁਕਸਾਨ ਹੋ ਸਕਦਾ ਕਿਸਾਨਾਂ ਦਾ?
ਦੇਖੋ, ਜਦੋਂ ਕਿਸਾਨ ਜਿਹੜੇ ਆ ਮੋਰਚਿਆਂ ਦੇ ਵਿੱਚ ਲੰਮੀਆਂ ਜੱਦੋ-ਜਹਿਦਾਂ 'ਚ ਪੈਂਦੇ ਨੇ, ਤਾਂ ਉੱਥੇ ਜੋ ਹਾਲਾਤ ਹੁੰਦੇ ਨੇ ਉਹ ਹਾਲਾਤ ਕਿਸਾਨਾਂ ਦੀ ਸਿਹਤ 'ਤੇ ਅਸਰਅੰਦਾਜ਼ ਵੀ ਹੁੰਦੇ ਨੇ।
ਜੀ।
ਉਹਦੇ ਕਰਕੇ ਬਹੁਤ ਬਹੁਤ ਸਾਰੇ ਕਿਸਾਨਾਂ ਦੀ, 750 ਤੋਂ ਉੱਪਰ ਕਿਸਾਨਾਂ ਦੀ ਉਸ ਮੋਰਚੇ ਦੇ, ਦਿੱਲੀ ਵਾਲੇ ਮੋਰਚੇ ਦੇ ਵਿੱਚ ਜਿਹੜੀ ਇਤਿਹਾਸਕ ਮੋਰਚੇ 'ਚ ਸ਼ਹਾਦਤ ਹੋਈ ਸੀ।
ਜੀ ਜੀ।
ਹੁਣ ਵੀ 2 ਕਿਸਾਨ ਜਿਹੜੇ ਨੇ, ਸ਼ਾਇਦ ਅੱਜ ਇੱਕ ਤੀਜੇ ਦੀ ਖਬਰ ਆ ਗਈ ਆ ਵੀ ਉਹ ਵੀ ਘਰ ਨੂੰ ਘਰ ਜਾ ਕੇ ਬਿਮਾਰ ਹੋ ਕੇ ਉਹਦੀ ਸ਼ਹਾਦਤ ਹੋ ਗਈ ਆ, ਉਹ ਪਟਿਆਲੇ ਧਰਨੇ ਤੋਂ ਗਿਆ।
ਹੂੰ ਹੂੰ ਜੀ ਜੀ।
ਉਹ ਮਤਲਬ ਸ਼ਹਾਦਤਾਂ ਹੋਣੀਆਂ ਤੇ ਲਾਜ਼ਮੀ ਆ।
ਹੂੰ
ਹੁਣ ਉੱਥੇ 78 78 ਸਾਲ ਦੇ ਬਜ਼ੁਰਗ ਆਪਣੇ ਬੱਚਿਆਂ ਦੀ, ਆਪਣੇ ਪੁੱਤ ਪੋਤਰਿਆਂ ਦੀ ਰੋਜੀ ਰੋਟੀ ਲਈ ਉੱਥੇ ਸੰਘਰਸ਼ ਦੇ ਮੈਦਾਨ 'ਚ ਬੈਠੇ ਨੇ, ਤਾਂ ਉਹ ਉਹਨਾਂ ਦੀ ਉੱਥੇ ਬਿਮਾਰੀ ਕਾਰਨ, ਬਜ਼ੁਰਗੀ ਅਵਸਥਾ ਹੋਣ ਕਾਰਨ ਮੌਤ ਹੋ ਸਕਦੀ ਆ। ਔਰ ਉੱਥੇ ਜਿਸ ਤਰ੍ਹਾਂ ਗੋਲੀਆਂ ਵਰ੍ਹਾਈਆਂ ਗਈਆਂ ਪਲਾਸਟਿਕ ਦੀਆਂ, ਜੋ ਉੱਥੇ ਆਪਣੇ ਅੱਥਰੂ ਗੈਸ ਸੁੱਟੇ ਗਏ, ਉਹਦੇ ਨਾਲ ਕਿਸਾਨਾਂ ਦੇ ਸਰੀਰਾਂ 'ਤੇ ਬੁਰਾ ਅਸਰ ਪੈ ਕੇ ਕੋਈ ਕਿਸਾਨ ਕੋਈ ਸਾਹ ਦੀ ਬਿਮਾਰੀ ਦਾ ਜਿਹੜਾ ਮਰੀਜ਼ ਹੋ ਸਕਦਾ, ਉਹਦੀ ਮੌਤ ਹੋ ਸਕਦੀ ਆ।
ਜੀ।
ਲਾਜ਼ਮੀ ਆ ਵੀ ਜਦੋਂ ਜੱਦੋ ਜਹਿਦ ਹੋਊਗੀ, ਸ਼ਹਾਦਤਾਂ ਜਿਹੜੀਆਂ ਨੇ ਉਹ ਹੋਣਗੀਆਂ, ਤੇ ਅਸੀਂ ਉਹਨਾਂ ਸ਼ਹਾਦਤਾਂ ਨੂੰ ਜਿਹੜਾ ਉਹ ਸਲਾਮ ਕਰਦੇ ਹਾਂ।
ਸ਼ੀਨਾ ਜੀ, ਚਾਰ ਦੌਰ ਦੀ ਗੱਲਬਾਤ ਜਿਹੜੀ ਕਿ ਉਹ ਹੋਈ ਹੈ ਤੇ ਚੌਥੇ ਦੌਰ ਵਿੱਚ ਕੇਂਦਰੀ ਮੰਤਰੀ ਨੇ ਕਾਫੀ ਕੁਛ ਮੰਨਿਆ ਵੀ ਹੈ, ਕਿਸਾਨਾਂ ਦੇ ਕਰਜ਼ੇ ਜਿਹੜੇ ਸਰਕਾਰੀ ਬੈਂਕਾਂ 'ਚ ਨੇ ਉਹ ਮਾਫ ਕਰਨ ਦੀ ਗੱਲ ਉਹਨਾਂ ਨੇ ਮੰਨੀ ਸੀਗੀ, ਤੇ ਨਾਲ ਨਾਲ ਕੁਝ ਖੇਤੀ ਉਤਪਾਦਾਂ ਤੇ ਵੀ ਜਿਹੜਾ ਕਿ ਕਿਹਾ ਸੀ MSP 5 ਸਾਲ ਦੀ ਗਰੰਟੀ ਦੇਣ ਨੂੰ ਤਿਆਰ ਨੇ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਵੇਖੋ, ਜੋ ਪ੍ਰੈਸ ਮੀਡੀਆ 'ਚ ਆਇਆ ਉਹਦੇ 'ਚ ਕਰਜ਼ੇ ਬਾਰੇ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ।
ਜੀ।
ਉਹਨਾਂ ਨੇ ਇੱਕ ਟਰੈਪ ਜਿਹੜਾ ਸੀਗਾ ਉਹ ਤਿਆਰ ਕੀਤਾ ਵੀ ਬਿਲਕੁਲ ਇਹ ਟਰੈਪ ਸੀਗਾ ਵੀ MSP ਦੇ ਗਰੰਟੀ ਕਾਨੂੰਨ ਤੋਂ ਲਾਂਭੇ ਲਿਜਾਉਣ ਵਾਲਾ ਆਊਟ ਬਾਕਸ ਇਨੋਵੇਟਿਵ ਜਿਹੜੀ ਇਨੋਵੇਸ਼ਨ ਉਹਨਾਂ ਕੀਤੀ ਵੀ ਇਹ ਲੈ ਲਓ, ਇਹਨੂੰ ਬਿਲਕੁਲ ਨਹੀਂ ਮੰਨਣਾ ਚਾਹੀਦਾ।
ਹੂੰ ਇਹ ਟਰੈਪ ਸਮਝਦੇ ਤੁਸੀਂ ਜੀ? ਹੂੰ
ਇਹਨਾਂ ਨੂੰ, ਉਹਨਾਂ ਕਿਸਾਨ ਆਗੂਆਂ ਨੂੰ ਉੱਥੇ ਹੀ ਰੱਦ ਕਰਕੇ ਆਉਣਾ ਚਾਹੀਦਾ ਸੀਗਾ, ਕਿਉਂਕਿ ਦੇਸ਼ ਦਾ ਕਿਸਾਨ ਦਾ ਜਿਹੜਾ ਭਵਿੱਖ ਆ, ਉਹਦੀ ਆਰਥਿਕਤਾ, ਉਹਦੀ ਖੁਸ਼ਹਾਲੀ ਆ, ਉਹ MSP ਦੇ ਗਰੰਟੀ ਕਾਨੂੰਨ ਨਾਲ ਜੁੜੀ ਹੋਈ ਆ। ਸਭ ਫਸਲਾਂ ਦਾ MSP ਜਿਹੜਾ ਦਾ ਗਰੰਟੀ ਕਾਨੂੰਨ ਬਣੇ, MSP C2 + 50% ਦਾ ਜਿਹੜਾ ਉਹ ਨਿਰਧਾਰਤ ਹੋਵੇ ਤੇ ਇੱਕ ਇੱਕ ਦਾਣਾ ਜਿਹੜਾ ਉਹ ਇਸ ਰੇਟ 'ਤੇ ਖਰੀਦਿਆ ਜਾਵੇ, ਦੇਸ਼ ਦੇ ਕਿਸਾਨਾਂ ਦੀ ਖੁਸ਼ਹਾਲੀ ਹੋਊਗੀ।
ਹੂੰ ਜੀ। ਪਰ ਇਸ ਵਾਸਤੇ ਲੱਖਾਂ ਹਜ਼ਾਰਾਂ ਕਰੋੜਾਂ ਦਾ ਫੰਡ ਕਿੱਥੋਂ ਲਿਆਏਗੀ ਸਰਕਾਰ?
ਔਰ ਇਹ ਬਿਲਕੁਲ ਜਿੰਨਾ ਮਰਜ਼ੀ ਪੈਸਾ ਖਰਚ ਹੋਵੇ, ਇਹ ਜਿੰਨਾ ਵੀ ਪੈਸਾ ਖਰਚ ਹੋਣਾ ਹੈ, ਇਹ ਪੈਸਾ ਕੋਈ ਐਡਵਰਟਾਈਜ਼ਮੈਂਟਾਂ ਤੇ ਖਰਚਾ ਹੋ ਜਾਣਾ, ਇਹ ਪੈਸਾ ਕੋਈ ਹੈਲੀਕਾਪਟਰਾਂ ਦੇ ਪੈਟਰੋਲ ਤੇ ਖਰਚ ਹੋ ਜਾਣਾ।
ਜੀ।
ਇਸ ਪੈਸੇ ਨਾਲ ਪ੍ਰੋਡਕਸ਼ਨ ਹੋਣੀ ਆ। ਉਹ ਪ੍ਰੋਡਕਸ਼ਨ ਜਿਹੜੀ ਆ ਉਹਨੇ ਜੇ ਉੱਤੇ ਖਰਚ ਹੋਣਾ ਤੇ ਉਹਨੇ ਆਮਦਨ ਵੀ ਲੈ ਕੇ ਆਉਣੀ ਆ। ਦੂਸਰਾ, ਜੇ ਅੱਜ 18 ਲੱਖ ਕਰੋੜ ਦੀ ਗੱਲ ਕਰਦੇ ਵੀ ਇਹਦੇ ਤੇ 18 ਲੱਖ ਕਰੋੜ ਰੁਪਈਆ ਖਰਚ ਹੁੰਦਾ, ਪਰ ਦੇਸ਼ ਦੇ ਦੂਜੇ ਆਰਥਿਕ ਮਾਹਰ ਜਿਹੜੇ ਲੋਕ ਪੱਖੀ ਤਾਕਤਾਂ ਵਾਲੇ ਆਰਥਿਕ ਮਾਹਰ ਉਹਦੇ 3 ਤੋਂ 4 ਲੱਖ ਕਰੋੜ ਰੁਪਈਏ ਨਾਲ ਇਹ ਖਰੀਦ ਕੀਤੀ ਜਾ ਸਕਦੀ। ਜੇ 18 ਲੱਖ ਕਰੋੜ ਰੁਪਈਆ ਵੀ ਦੇਸ਼ ਦੇ ਕਿਸਾਨਾਂ ਦੇ ਘਰਾਂ 'ਚ ਆ ਜਾਊਗਾ ਤਾਂ ਉਹ 18 ਲੱਖ ਕਰੋੜ ਰੁਪਈਆ ਦੇਸ਼ ਦੀ ਮਾਰਕੀਟ 'ਚ ਜਿਹੜਾ ਖਰਚ ਹੋਊਗਾ, ਉਹਦੇ ਨਾਲ ਕਾਰਾਂ ਵਿਕਣਗੀਆਂ, ਉਹਦੇ ਨਾਲ ਮੋਟਰਸਾਈਕਲ ਵਿਕਣਗੇ, ਉਹਦੇ ਨਾਲ ਟੀਵੀ ਵਿੱਚ ਵਿਕਣਗੇ, ਉਹਦੇ ਨਾਲ ਕਿਸਾਨ ਚੰਗੇ ਮਕਾਨ ਬਣਾਉਣਗੇ। ਮਤਲਬ ਸਾਰੇ ਦੇਸ਼ ਦੀ ਇਕੋਨੋਮੀ ਨੂੰ, ਇੰਡਸਟਰੀ ਨੂੰ, ਸੇਵਾਵਾਂ ਨੂੰ, ਹਰ ਕਿਤੇ ਨੂੰ ਫਾਇਦਾ ਹੋਊਗਾ।
ਪਰ ਇਹ ਚੀਜ਼ ਕੇਂਦਰ ਸਰਕਾਰ ਕਿਉਂ ਨਹੀਂ ਸਮਝ ਪਾ ਰਹੀ? ਕਿਉਂ ਤੁਹਾਨੂੰ ਹਰਿਆਣਾ ਦੇ ਬਾਰਡਰਾਂ ਤੇ ਡੱਕ ਦਿੱਤਾ ਗਿਆ, ਦਿੱਲੀ ਤੱਕ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ?
ਕੇਂਦਰ ਸਰਕਾਰ ਜਾਣ ਬੁੱਝ ਕੇ ਇਹ ਗੱਲ ਜਿਹੜੀ ਉਹ ਨਹੀਂ ਕਰਨੀ ਚਾਹੁੰਦੀ।
ਜੀ।
ਕੇਂਦਰ ਸਰਕਾਰ ਜਿਹੜੀ ਆ ਉਹ ਕਾਰਪੋਰੇਟ ਦੇ ਪੰਜੇ ਵਿੱਚ ਆ, ਕਾਰਪੋਰੇਟ ਉਹਨੂੰ ਆਪਣੇ ਅਨੁਸਾਰ ਘੁਮਾਉਣਾ ਚਾਹੁੰਦਾ, ਕਾਰਪੋਰੇਟ ਦੇ ਖੇਤੀ ਤੇ ਕਬਜ਼ਾ ਕਰਨਾ ਚਾਹੁੰਦਾ। ਉਹਦਾ ਤੇ ਨਿਸ਼ਾਨਾ ਵੀ ਸਾਰੀ ਖੇਤੀ ਤੇ ਉਹਨਾਂ ਦਾ ਕਬਜ਼ਾ ਹੋਵੇ, ਗੈਟ ਬਿਗ ਔਰ ਗੈਟ ਆਊਟ।
ਹਾਂ,
ਉਹ ਤਾਂ ਕਹਿੰਦੇ ਵੀ ਇੱਥੇ ਅਸੀਂ ਲੱਖਾਂ ਏਕੜ ਦੇ ਫਾਰਮ ਬਣਾ ਲਈਏ, ਛੋਟੇ ਕਿਸਾਨ ਸਾਰੇ ਖੇਤੀ ਤੋਂ ਬਾਹਰ ਜਾਣ। ਜਿਹੜੇ ਤਿੰਨ ਖੇਤੀ ਕਾਨੂੰਨ ਬਣਾਏ ਸੀ ਉਹਨਾਂ 'ਚ ਇਹ ਵੀ ਦਲੀਲ ਸੀ ਵੀ ਛੋਟੇ ਕਿਸਾਨ ਜਿਹੜੇ ਆ ਉਹਨਾਂ ਦੀ ਖੇਤੀ ਲਾਹੇਵੰਦੀ ਨਹੀਂ, ਉਹਨਾਂ ਨੂੰ ਖੇਤੀ ਛੱਡ ਦੇਣੀ ਚਾਹੀਦੀ ਹੈ।
ਪਰ ਵੱਡਾ ਸਵਾਲ ਇਹ ਉੱਠਦਾ ਕਿਉਂਕਿ ਲੋਕ ਸਭਾ ਇਲੈਕਸ਼ਨ ਸਿਰ ਤੇ ਆਉਣ ਵਾਲੀਆਂ ਨੇ, ਤੇ ਕਿਸਾਨ ਹੁਣ ਹੀ ਕਿਉਂ, ਪਹਿਲੇ ਕਿਉਂ ਨਹੀਂ?
ਨਹੀਂ ਦੇਖੋ, ਕਿਸਾਨ ਲਗਾਤਾਰ ਇਸ ਮਾਮਲੇ ਦੇ ਉੱਤੇ ਆਪਣੀ ਆਵਾਜ਼ ਉਠਾਉਂਦੇ ਰਹੇ ਆ।
ਪਰ ਦਿੱਲੀ ਦੇ ਬਰੂਹਾਂ ਨੂੰ ਹੁਣ ਚਾਲੇ ਪਾਏ ਕਿਸਾਨਾਂ ਨੇ।
ਦਿੱਲੀ ਦੀਆਂ ਵੇਖੋ, ਇੱਕ ਐਪਰੋਪ੍ਰੀਏਟ ਟਾਈਮ ਹੁੰਦਾ ਜਦੋਂ ਸਰਕਾਰ ਜਿਹੜੀ ਆ ਉਹ ਫਸੀ ਹੁੰਦੀ ਆ ਤੇ ਉਹਨੂੰ ਲੋਕਾਂ ਦੀ ਗੱਲ ਸੁਣਨੀ ਪੈਂਦੀ ਆ, ਮਸਲਾ ਹੱਲ ਕਰਨਾ ਪੈਂਦਾ।
ਹੂੰ ਹੂੰ ਹੂੰ
ਅੰਦੋਲਨ ਦਾ ਟਾਈਮ ਵੀ ਬਿਲਕੁਲ ਐਪਰੋਪ੍ਰੀਏਟ ਹੋਣਾ ਚਾਹੀਦਾ। ਜੇ ਅੰਦੋਲਨ ਦਾ ਟਾਈਮ ਚੋਣਾਂ ਤੋਂ ਬਾਅਦ ਜੇ ਆਪਾਂ ਮੋਰਚਾ ਲਾਵਾਂਗੇ, ਕੋਈ ਸਾਡੀ ਗੱਲ ਸੁਣਨੀ ਨਹੀਂ ਆਊਗਾ।
ਹੂੰ
ਅੱਜ ਚੋਣਾਂ ਨੇ, ਅੱਜ ਦੇਸ਼ ਦੇ ਕਿਸਾਨਾਂ ਦੀਆਂ ਵੋਟਾਂ ਦੀ ਲੋੜ ਆ, ਤਾਂ ਅੱਜ ਫਿਰ ਦੇਸ਼ ਦੇ ਕਿਸਾਨ ਵਾਅਦਾ ਕੀਤਾ ਸੀ ਨਾ, ਸਰਕਾਰ ਤਿੰਨਾਂ ਆ 2 ਸਾਲਾਂ 'ਚ ਵਾਅਦਾ ਪੂਰਾ ਕਰ ਦਿੰਦੀ, ਉਹ ਕਮੇਟੀ ਬਣਾ ਦਿੰਦੀ, ਐਸਕੇਐਮ ਦੇ ਆਗੂਆਂ ਨੂੰ ਉਹ ਕਮੇਟੀ 'ਚ ਲੈ ਕੇ ਇਹਦਾ ਇਹ ਕਾਨੂੰਨ ਹੁਣ ਤੱਕ ਬਣਾ ਦਿੰਦੀ।
ਹੂੰ ਪਰ ਸਰਕਾਰ ਪੂਰੀ ਤਰ੍ਹਾਂ ਆਸ਼ਵਸਤ ਹੈ, ਕਹਿੰਦੇ ਆ ਕਿ ਫਿਰ ਤੀਜੀ ਵਾਰੀ ਸਰਕਾਰ ਬਣਨ ਜਾ ਰਹੀ ਹੈ ਮੋਦੀ ਦੀ, 400 ਤੋਂ ਪਾਰ ਸੀਟਾਂ ਲੈ ਕੇ ਜਾਵਾਂਗੇ।
ਦੇਖੋ, ਇਹ ਅਜੇ ਭਵਿੱਖ ਦੇ ਗਰਭ 'ਚ ਆ। ਜੇ ਦੇਸ਼ ਦੇ ਅੰਦਰ ਇੱਕ ਕਿਸਾਨ ਤੇ ਮਜ਼ਦੂਰ ਅੰਦੋਲਨ ਜਿਸ ਤਰ੍ਹਾਂ 16 ਦਾ ਸਮਰਥਨ ਮਿਲਿਆ ਦੇਸ਼ ਦੇ ਅੰਦਰ,
ਪਰ ਜ਼ਿਆਦਾ ਪੰਜਾਬ ਅੰਦਰ ਹੀ ਜ਼ਿਆਦਾ ਅੰਦੋਲਨ ਦਿਖਦਾ, ਹਰਿਆਣਾ 'ਚ ਦਿਖਦਾ, ਪਰ ਪੂਰੇ ਦੇਸ਼ ਅੰਦਰ ਇੰਨਾ ਜ਼ਿਆਦਾ।
ਨਹੀਂ ਦੇਸ਼ ਅੰਦਰ ਵੀ ਅੰਦੋਲਨ ਆ, ਦੇਸ਼ ਅੰਦਰ ਇੰਨਾ ਕੁ ਅੰਦੋਲਨ ਹੈ ਵੀ ਮੋਦੀ ਦੀਆਂ 400 ਸੀਟਾਂ ਜਿਹੜੀਆਂ ਨੇ ਉਹਨਾਂ ਨੂੰ ਜੇ ਅੰਦੋਲਨ ਲਗਾਤਾਰ ਚੱਲਦਾ ਰਿਹਾ ਤਾਂ ਉਹ ਉਹਨਾਂ ਨੂੰ ਪ੍ਰਭਾਵਿਤ ਕਰੂਗਾ। ਇਹ 16 ਦੇ ਬੰਦ ਨੇ ਦੇਸ਼ ਦੇ ਲੋਕਾਂ ਨੂੰ ਆਪਣੇ ਆਰਥਿਕ ਮੁੱਦਿਆਂ ਤੇ ਲਾਮਬੰਦ ਕੀਤਾ ਤੇ ਕਾਰਪੋਰੇਟ ਪੱਖੀ ਏਜੰਡੇ ਨੂੰ ਜਿਹੜਾ ਉਹ ਮੋਦੀ ਸਰਕਾਰ ਦੇ ਨੂੰ ਲੋਕਾਂ ਦੇ ਧਿਆਨ 'ਚ ਲਿਆਂਦਾ ਹੈ। ਲੋਕਾਂ ਨੂੰ ਇਸ ਗੱਲ ਦੀ ਸਮਝ ਲੱਗੀ ਆ ਵੀ ਮੋਦੀ ਸਾਡੇ ਲਈ ਨਹੀਂ, ਕਾਰਪੋਰੇਟ ਲਈ ਕੰਮ ਕਰ ਰਿਹਾ। ਇਸ ਕਰਕੇ ਧਾਰਮਿਕ ਮੁੱਦਿਆਂ ਦੇ ਉੱਤੇ ਜਾਂ ਘੱਟ ਗਿਣਤੀਆਂ ਦੇ ਦਬਾਅ ਦੇ ਮੁੱਦਿਆਂ ਤੇ ਇੱਦਾਂ ਦੀ ਸਿਆਸਤ ਜਿਹੜੀ ਆ ਉਹ ਅਸੀਂ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਦੇਸ਼ ਦਿਆਂ ਨੂੰ ਵੀ ਇਹ ਸਿਆਸਤ 'ਚ ਨਾ ਫਸੋ। ਕੱਲ੍ਹ ਨੂੰ ਜਦੋਂ ਮੋਦੀ ਸਰਕਾਰ ਬਣ ਕੇ ਆ ਗਈ, ਇਹ ਤਿੰਨ ਕਾਨੂੰਨ ਵਾਪਸ ਦੁਬਾਰਾ ਲਿਆ ਸਕਦੀ ਆ ਤੇ ਉਹ ਕੀ ਹਿੰਦੂ ਕਿਸਾਨ ਤੇ ਲਾਗੂ ਨਹੀਂ ਹੋਣਗੇ?
ਦੁਬਾਰਾ ਲਿਆ ਸਕਦੇ ਹਾਂ।
ਦੇਸ਼ ਦਾ ਹਿੰਦੂ ਕਿਸਾਨ 4 ਲੇਬਰ ਕੋਡ ਬਣਾਤੇ ਆ, ਜਿਹਦੇ 'ਚ 12 ਘੰਟੇ ਦੀ ਦਿਹਾੜੀ ਕਰਤੀ, ਉਹ ਹਿੰਦੂ ਮਜ਼ਦੂਰ ਨੂੰ 12 ਘੰਟੇ ਦਿਹਾੜੀ ਨਹੀਂ ਕਰਨੀ।
ਹੁਣ ਕਿਸਾਨ ਕਿੱਥੇ ਸਹਿਮਤ ਹੁੰਦੇ ਵਿਖਾਈ ਦਿੰਦੇ ਨੇ? ਕਿਆ ਜਿਹੜੀਆਂ ਡਿਮਾਂਡਸ ਨੇ ਉੱਥੇ ਹੀ ਖੜੇ ਨੇ ਜਾਂ ਪਿੱਛੇ ਕੁਝ ਥੋੜਾ ਬਹੁਤਾ ਅੱਗੇ ਪਿੱਛੇ ਹੋ ਸਕਦਾ?
ਦੇਖੋ, SKM ਤੇ MSP ਦੇ ਗਰੰਟੀ ਕਾਨੂੰਨ ਤੋਂ ਘੱਟ ਕਿਸੇ ਗੱਲ ਤੇ ਖੜਾ ਨਹੀਂਗਾ। MSP ਦਾ ਗਰੰਟੀ ਕਾਨੂੰਨ ਹੀ ਬਣਾਵਾਂਗੇ, ਉਹਦੇ ਲਈ ਜਿੰਨਾ ਮਰਜ਼ੀ ਲੜਨਾ ਪਿਆ, ਜਿੰਨੀਆਂ ਮਰਜ਼ੀ ਕੁਰਬਾਨੀਆਂ ਕਰਨੀਆਂ ਪੈਣ। ਕਿਸਾਨਾਂ ਦੇ ਕਰਜ਼ੇ ਤੇ ਲੀਕ ਮਰਾਵਾਂਗੇ। ਜਿਹੜਾ ਬਿਜਲੀ ਐਕਟ 2022 ਆ, ਜਿਹੜਾ ਵਾਅਦਾ ਕੀਤਾ ਸੀ ਵੀ ਨਹੀਂ ਲਿਆਵਾਂਗੇ, ਉਹ ਲਿਆ ਕੇ ਲਾਗੂ ਕਰਤਾ, ਜਿਹਦੇ ਰਾਹੀਂ ਚਿੱਪ ਵਾਲੇ ਮੀਟਰ ਲੱਗਣੇ ਸਾਰੇ ਘਰਾਂ ਦੇ ਵਿੱਚ, ਔਰ ਮੀਟਰ ਦਾ ਖਰਚਾ ਚੰਗਾ ਭਲਾ ਚੱਲਦਾ ਮੀਟਰ ਲਾ ਕੇ ਉਹ ਤੁਹਾਡਾ ਬਦਲ ਕੇ ਜਾ ਰਿਹਾ, ਔਰ 10,000 ਰੁਪਈਆ ਉਹਦਾ ਖਰਚਾ ਤੁਹਾਨੂੰ ਪੈ ਰਿਹਾ। ਔਰ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਇਹਨਾਂ ਨੂੰ ਪੈਨਸ਼ਨ ਦਾ ਸਵਾਲ ਆ ਕਿਸਾਨਾਂ ਲਈ 60 ਸਾਲ ਤੋਂ ਬਾਅਦ 10,000 ਰੁਪਈਆ ਪੈਨਸ਼ਨ ਦਾ ਸਵਾਲ ਆ, ਬੀਮੇ ਦਾ ਸਵਾਲ ਆ ਫਸਲਾਂ ਦੀ, ਵੀ ਸਰਕਾਰ ਆਪਣੇ ਖਰਚੇ ਤੇ ਕਿਸਾਨਾਂ ਦੀਆਂ ਜ਼ਮੀਨਾਂ ਦਾ ਜਿਹੜਾ ਬੀਮਾ ਕਰੇ ਤਾਂ ਕਿ ਜਦੋਂ ਕੋਈ ਆਪਦਾ ਆਉਂਦੀ ਆ ਤਾਂ ਜਿਹੜੀਆਂ ਫਸਲਾਂ ਖਰਾਬ ਹੁੰਦੀਆਂ ਉਹਨਾਂ ਦਾ ਕਿਸਾਨਾਂ ਨੂੰ ਪੂਰਾ ਪੂਰਾ ਮੁਆਵਜ਼ਾ ਮਿਲੇ।
ਹੁਣ ਦਿਨ ਰਾਤ ਇੱਥੇ 3 ਦਿਨ ਡਟੇ ਹੋ, ਤਾਂ ਕਰਕੇ ਜਿਹੜੇ ਇੱਥੇ ਟੈਂਟ ਵੀ ਲਗਾਏ ਜਾ ਰਹੇ ਨੇ।
ਬਿਲਕੁਲ ਜੀ, 3 ਦਿਨ ਕੀ ਆ, ਜੇ ਇਹ ਉਹ ਫੌਜ ਆ ਜਿਹੜੀ 1 ਸਾਲ ਤੇ 13-15 ਦਿਨ ਲੜੀ ਸੀਗੀ, ਇਹ ਉਹੀ ਫੌਜ ਆ, ਉਹਦੇ ਨਾਲ ਫੌਜ ਵੱਡੀ ਹੋਈ ਆ।
ਜੀ ਜੀ।
ਮੋਦੀ ਨੇ ਜੇ ਵੱਧ ਸਮਾਂ ਸਾਡੇ ਨਾਲ ਪੰਗਾ ਲੈ ਕੇ ਵੇਖਣਾ ਤੇ ਵੱਧ ਸਮਾਂ ਲਈ ਜਾਵੇ, ਕੋਈ ਗੱਲ ਨਹੀਂ, ਵੱਧ ਸਮਾਂ ਲੜ ਲਵਾਂਗੇ।
ਤਾਂ ਇਹ ਨੇ ਜਤਿੰਦਰ ਸਿੰਘ ਸ਼ੀਨਾ, ਕਿਸਾਨ ਆਗੂ ਨੇ। ਤੇ ਤੁਹਾਨੂੰ ਦੱਸ ਦਿੰਦੇ ਹਾਂ ਇੱਥੇ ਕਿ ਰਣਜੀਤ ਐਵਨਿਊ ਦੇ ਸੀ ਬਲਾਕ ਵਿੱਚ 3 ਦਿਨ ਦਾ ਭਾਜਪਾ ਦੇ ਆਗੂਆਂ ਦੇ ਘਰ ਦੇ ਬਾਹਰ ਧਰਨਾ ਦਿੱਤਾ ਜਾ ਰਿਹਾ। ਇੱਕ ਪਾਸੇ ਅਮਰਪਾਲ ਸਿੰਘ ਬੋਨੀ ਨੇ ਭਾਜਪਾ ਦੇ ਆਗੂ, ਦੂਜੇ ਪਾਸੇ ਰਜਿੰਦਰ ਮੋਹਨ ਸਿੰਘ ਸ਼ੀਨਾ, ਉਹਨਾਂ ਦੀ ਕੋਠੀ ਹੈ ਤੇ ਉਸ ਦੇ ਬਾਹਰ ਹੁਣ ਕਿਸਾਨ 3 ਦਿਨ ਵਾਸਤੇ ਡਟ ਚੁੱਕੇ ਨੇ। ਭਾਵੇਂ ਕਿਸਾਨਾਂ ਦਾ ਇਹੀ ਆਖਣਾ ਵੀ ਪਿਛਲੇ ਜੇ ਗੱਲ ਕਰੀਏ ਕਿਸਾਨੀ ਅੰਦੋਲਨ ਦੀ ਤਾਂ 700 ਤੋਂ ਜ਼ਿਆਦਾ ਕਿਸਾਨ ਜਿਹੜੇ ਕਿ ਸ਼ਹਾਦਤ ਪਾ ਗਏ ਸੀਗੇ, ਤਾਂ ਇਸ ਵਾਰ ਵੀ ਸ਼ਾਇਦ ਕਿਸਾਨਾਂ ਨੂੰ ਵੱਡਾ ਨੁਕਸਾਨ ਹੋ ਸਕਦਾ ਹੈ। ਪਰ ਕਿਸਾਨ ਜਿਹੜੇ ਨੇ ਉਹ 23 ਫਸਲਾਂ ਤੇ MSP ਦੀ ਗਰੰਟੀ ਕਾਨੂੰਨ ਤੋਂ ਤੇ ਨਾਲ ਨਾਲ ਕਰਜ਼ਾ ਜਿਹੜਾ ਕਿ ਉਹ ਮੁਕਤ ਕਿਸਾਨਾਂ ਨੂੰ ਜਿੰਨਾ ਚਿਰ ਨਹੀਂ ਕੀਤਾ ਜਾਂਦਾ, ਓਨਾ ਚਿਰ ਕਿਸਾਨ ਜਿਹੜੇ ਕਿ ਲਗਾਤਾਰ ਇਸ ਮੋਰਚੇ ਤੇ ਡਟੇ ਰਹਿਣਗੇ। ਤੇ ਕੱਲ੍ਹ ਜਿਹੜਾ ਕਿ ਦੇਖਣ ਵਾਲੀ ਗੱਲ ਹੋਵੇਗੀ ਜਦੋਂ ਕਿਸਾਨਾਂ ਨੇ ਹਰਿਆਣਾ ਬਾਰਡਰ ਤੋਂ ਦਿੱਲੀ ਵੱਲ ਨੂੰ ਕੂਚ ਕਰਨਾ ਹੈ, ਕਿਉਂਕਿ ਇੱਕ ਪਾਸੇ ਨੀਮ ਫੌਜੀ ਦਸਤੇ ਦੇ ਨਾਲ ਪੁਲਿਸ ਬਲ ਵੀ ਤੈਨਾਤ ਹੈ ਤੇ ਦੂਜੇ ਪਾਸੇ ਵੱਡੀ ਗਿਣਤੀ ਵਿੱਚ ਕਿਸਾਨ ਵੀ ਜਿਹੜੇ ਕਿ ਉਹ ਹਰਿਆਣਾ ਬਾਰਡਰ ਤੇ ਡਟੇ ਹੋਏ ਨੇ। ਤਾਂ ਕੱਲ ਜਿਹੜਾ ਕਿ ਹੁਣ ਐਸਕੇਐਮ ਵੱਲੋਂ ਐਲਾਨ ਕੀਤਾ ਗਿਆ ਵੀ ਦਿੱਲੀ ਦੇ ਬਰੂਹਾਂ ਵੱਲ ਨੂੰ ਜਿਹੜਾ ਕਿ ਉਹ ਮੂਵ ਕੀਤਾ ਜਾਵੇਗਾ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।